YouTube ਤੇ ਜੁੜੀ ਹੋਈ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ। ਸੋ ਅੱਜ ਪਹਿਲੀ ਵਾਰੀ ਲਾਈਵ ਹੋਏ ਵੇ ਆ YouTube ਤੇ, ਤੇ ਬਹੁਤ ਧੰਨਵਾਦ ਤੁਹਾਡਾ ਕਿ ਤੁਹਾਡੇ ਸਭ ਦੇ ਪਿਆਰ ਸਦਕਾ ਰੀਲਾਂ ਇਹਦੇ ਤੇ ਅਪਲੋਡ ਕਰਦੇ ਰਹੇ ਆ ਤੇ 12,000 ਬੰਦਾ ਆਪਣੇ ਨਾਲ ਇਹ ਤੇ ਜੁੜ ਚੁੱਕਿਆ। ਸੋ ਬਹੁਤ ਧੰਨਵਾਦ ਸਭ ਦਾ, ਤੇ ਬਾਕੀ ਇਸੇ ਤਰ੍ਹਾਂ ਪਿਆਰ ਦਿੰਦੇ ਰਹੋ ਜਿਸ ਤਰ੍ਹਾਂ ਦੂਜੇ ਸਾਰੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਦਿੰਦੇ ਰਹੇ ਹੋ। ਸੋ ਬਾਕੀ YouTube ਤੇ ਕਦੇ ਲਾਈਵ ਨਹੀਂ ਹੋਏ ਸੀਗੇ, ਸੋਚਿਆ ਅੱਜ ਲਾਈਵ ਹੋਈਏ, ਇੱਥੇ ਦੇਖੀਏ ਇਹ ਤੇ ਕੀ ਸਿਸਟਮ ਹੈਗਾ। ਸੋਹਣੇ ਦਿਨ ਚੱਲ ਰਹੇ ਆ ਬਾਈ, ਤੇ ਜਿਵੇਂ ਕਹਿੰਦੇ ਨਹੀਂ ਹੁੰਦੇ HD ਦਿਨ ਹੋਏ ਪਏ ਆ, ਪੂਰੇ ਕਲੀਅਰਟੀ ਆ ਚਾਰੇ ਪਾਸੇ, ਕਿਉਂਕਿ ਇਹ ਦਿਨਾਂ ਦੇ ਵਿੱਚ ਕਣਕਾਂ ਵੀ ਆਪਣੇ ਪੂਰੇ ਜੋਬਨ ਤੇ ਹੁੰਦੀਆਂ ਤੇ ਉਧਰੋਂ ਜਿਹੜਾ ਮੌਸਮ ਆ ਨਾ ਗਰਮੀ ਵਾਲਾ ਤੇ ਨਾ ਸਰਦੀ ਵਾਲਾ ਰਹਿੰਦਾ। ਚੈੱਕ ਕਰ ਸਕਦੇ ਹੋ ਕਿਹੜੇ ਲੋਟ, ਜਿੱਥੋਂ ਤੱਕ ਨਿਗਾਹ ਮਾਰੋਗੇ ਗ੍ਰੀਨਰੀ ਤੇ ਸੋਹਣਾ ਜਿਹੜਾ ਆਕਾਸ਼ ਦਿਸੂਗਾ ਉੱਤੇ। ਕਣਕਾਂ ਜਿਹੜੀਆਂ ਨਿਸਰਨੀਆਂ ਸ਼ੁਰੂ ਹੋ ਗਈਆਂ। ਬਾਕੀ ਜਿਵੇਂ ਜਿਵੇਂ ਹੁਣ ਅੱਗੇ ਟਾਈਮ ਨਿਕਲਣਾ, ਗਰਮੀ ਵੀ ਜਿਹੜੀ ਸ਼ੁਰੂ ਹੋ ਜੂਗੀ ਤੇ ਮੌਸਮ ਵੀ ਜਿਹੜਾ ਫਰਕ ਪੈਣਾ ਸ਼ੁਰੂ ਹੋ ਜੂਗਾ। ਉੱਧਰੋਂ ਜਿਹੜੀਆਂ ਫਸਲਾਂ ਨੇ ਉਹ ਵੀ ਆਪਣੇ ਪਕਾ ਵੱਲ ਵਧਣੀਆਂ ਸ਼ੁਰੂ ਹੋ ਜਾਣਗੀਆਂ। ਸੋ ਜੋ ਵੀ ਸੱਜਣ ਮਿੱਤਰ ਦੇਖਣਗੇ ਲਾਈਵ ਤੇ ਜੁੜਨਗੇ, ਕੋਸ਼ਿਸ਼ ਕਰਾਂਗੇ ਕਿ ਲਾਈਵ ਆਇਆ ਕਰੀਏ ਤੇ, ਕਿਉਂਕਿ ਹੋਰ ਸਾਰੇ ਕਿਤੇ ਲਾਈਵ ਹੋ ਜਾਈਦਾ ਪਰ ਇਹ ਤੇ ਕਦੇ ਲਾਈਵ ਹੋਏ ਨਹੀਂ ਸੀ। ਸੋ ਸੋਚਿਆ ਵੀ ਇੱਥੇ ਵੀ ਲਾਈਵ ਹੋ ਕੇ ਦੇਖੀਏ। ਦੇਖੋ ਬਾਈ, ਸੋਹਣੇ ਜਿਹੇ ਵਿਊ ਤੁਹਾਨੂੰ ਦਿਖਾਉਣੇ ਆ। ਚੈੱਕ ਕਰ ਸਕਦੇ ਹੋ ਗ੍ਰੀਨਰੀ ਆਸੇ ਪਾਸੇ।
ਫਿਲਟਰ ਵਗੈਰਾ ਵੀ ਕਹਿੰਦੇ ਇੱਥੇ ਲੱਗ ਜਾਂਦੇ ਆ ਯਾਰ। ਅੱਛਾ, ਕਿਸੇ ਚੀਜ਼ ਨੂੰ ਜੇ ਡਬਲ ਕਰਨਾ ਆਪਾਂ। ਕਮਾਲ ਦੇ ਆ ਫਿਲਟਰ ਤਾਂ ਬਈ ਇਹਦੇ ਵੀ। ਇਫੈਕਟ ਨੇ, ਇਫੈਕਟ ਇਹ। ਆਈਂ ਠੀਕ ਆ ਬਈ ਆਪਣੇ ਤਾਂ। ਇਹ ਨਹੀਂ ਪਤਾ ਕੁਛ ਹੋਰ ਚੇਂਜ ਹੋ ਜਾਏ ਇਹਦਾ। ਅੱਛਾ, ਇਹ ਤਾਂ ਚੀਜ਼ ਦਾ ਹੁਲੀਆ ਹੀ ਵਿਗਾੜ ਦਿੰਦੇ ਆ। ਸਮਝ ਹੀ ਨਹੀਂ ਲੱਗਦੀ ਵੀ ਕੀ ਚੀਜ਼ ਚੱਲ ਰਹੀ ਹੈ ਇਹ। ਆਹ ਚੈੱਕ ਕਰੋ ਇਹਨੂੰ ਤਾਂ ਕੀ ਤੋਂ ਕੀ ਬਣਾਤਾ ਲੈ। ਸੋ ਬਾਈ ਇਹ ਤੇ ਹਾਂਜੀ ਹਾਂ, ਲਾਈਵ ਹੋ ਗਏ, ਕਿਉਂਕਿ ਮੈਨੂੰ ਵੀ ਆਪਸ਼ਨ ਤਾਂ ਆਈ ਹੋਈ ਆ, ਪਰ ਮੈਂ ਲਾਈਵ ਨਹੀਂ ਸੀ ਕਦੇ ਵੀ ਹੋਇਆ। ਮੇਰੇ ਦਰਅਸਲ ਜਿਹੜੇ ਪਹਿਲਾਂ ਵਾਲੇ ਫੋਨ ਦੇ ਵਿੱਚ ਆਪਸ਼ਨ ਨਹੀਂ ਸੀਗੀ ਇਸ ਚੀਜ਼ ਦੀ, ਐਂਡਰੋਇਡ 'ਚ। ਉਹ 'ਚ ਅਪਡੇਟ ਨਹੀਂ ਹੁੰਦਾ ਸੀ YouTube। Greenery ਬਾਈ ਬਹੁਤ ਜ਼ਿਆਦਾ ਹੀ ਹੋਈ ਪਈ ਆ, ਦੇਖੋ ਤੁਸੀਂ, ਕਿਉਂਕਿ ਸਰੋਂ ਜਿੱਥੇ ਵੀ ਸਰੋਂ ਹੁੰਦੀ ਸੀਗੀ ਨਾ ਅੱਗੇ, ਸਰੋਂ ਦੇ ਖੱਟੇ ਫੁੱਲ ਚਮਕਦੇ ਸੀ, ਤੇ ਹੁਣ ਜਿਹੜੀ ਆ ਤੁਸੀਂ ਸਰੋਂ ਬਹੁਤ ਘੱਟ ਗਈ। ਕੱਲੀਆਂ ਕਣਕਾਂ ਦਿਸਦੀਆਂ ਜਿੱਥੇ ਵੀ ਨਿਗਾਹ ਮਾਰੋਗੇ, ਮੋਟਰਾਂ ਦੇ ਪਾਣੀ। ਇੰਸਟਾਗ੍ਰਾਮ ਵਗੈਰਾ ਤੇ ਫੇਸਬੁੱਕ ਤੇ ਤਾਂ ਲਾਈਵ ਹੁੰਦੇ ਰਹੀਦਾ, ਪਰ ਇੱਧਰ ਆਪਾਂ ਕਦੇ ਵੀ ਲਾਈਵ ਨਹੀਂ ਹੋਏ ਸੀ।
ਅਸਲ 'ਚ ਲਾਈਵ ਦਾ ਉੱਧਰ ਤਾਂ ਆਡੀਅੰਸ ਜੁੜਦੀ ਆ ਆਪਣੇ ਨਾਲ, ਕਿਉਂਕਿ ਉੱਥੇ ਐਕਟਿਵ ਜ਼ਿਆਦਾ ਹੁੰਦੇ ਆ ਆਪਾਂ। ਉੱਥੇ ਆਪ ਨੂੰ ਲਗਾਤਾਰ ਲੋਕ ਦੇਖਦੇ ਰਹਿੰਦੇ ਨੇ। ਜਿਹੜੀ ਐਪ 'ਤੇ ਆਪਾਂ ਨਹੀਂ ਐਕਟਿਵ ਹੁੰਦੇ, ਕਿਉਂਕਿ ਇੱਥੇ ਦਰਅਸਲ ਰੀਲਾਂ ਤੇ ਵੀਡੀਓ, ਰੀਲਾਂ ਹੀ ਜ਼ਿਆਦਾ ਪਾਉਂਦੇ ਸੀ, ਵੀਡੀਓ ਨਹੀਂ ਅਪਲੋਡ ਕਰਦੇ ਸੀ। ਤੇ ਜਦੋਂ ਪਾ ਕੇ ਬਸ ਚਲੇ ਜਾਂਦੇ ਸੀ, ਕਮੈਂਟ ਵੀ ਨਹੀਂ ਕਦੇ ਚੈੱਕ ਕਰੇ ਸੀਗੇ ਇੱਧਰੋਂ। ਕੋਸ਼ਿਸ਼ ਕਰਾਂਗੇ ਵੀ ਇਹ 'ਤੇ ਵੀ ਐਕਟਿਵ ਹੋ ਕੇ, ਆਡੀਅੰਸ ਤਾਂ ਚਲੋ ਸੇਮ ਹੀ ਹੁੰਦੀ ਆ ਤਕਰੀਬਨ ਸਾਰੇ ਕਿਤੇ, ਕਿਉਂਕਿ ਜਾਣ ਪਹਿਚਾਣ ਵਾਲੇ ਸਭ ਕਿਤੇ ਆਪਣੇ ਨਾਲ ਹੁੰਦੇ ਹੀ ਆ, ਪਰ ਬਹੁਤ ਲੋਕ ਸਿਰਫ YouTube use ਕਰਦੇ ਆ। ਬਾਕੀ ਬਾਈ ਜ਼ਰੂਰ ਆਪੋ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਵੇਂ ਦੀਆਂ ਵੀਡੀਓ ਲੱਗਦੀਆਂ, ਕਿਹੋ ਜਿਹਾ ਕੰਟੈਂਟ ਤੁਹਾਨੂੰ ਲੱਗਦਾ, ਕਿਉਂਕਿ ਅੱਜ ਤੱਕ ਤਾਂ ਚੰਗਾ ਹੀ ਤੁਹਾਡੇ ਲਈ ਲੈ ਕੇ ਆਏ ਆ। ਆਪਣਾ ਜਿਹੜਾ ਮੇਨ ਦਫ਼ਤਰ ਆ, ਉੱਥੇ ਪਹੁੰਚ ਗਏ ਹੁਣ ਆਪਾਂ, ਜਿੱਥੋਂ ਕਿ ਸਾਰੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਹੁੰਦੀਆਂ। ਸੋ ਕਮੈਂਟ ਜ਼ਰੂਰ ਸਾਂਝੇ ਕਰਿਆ ਕਰੋ ਬਾਈ, ਜੇ ਲਾਈਵ ਤੇ ਆਏ ਹੋ ਤਾਂ, ਤਾਂ ਕਿ ਪਤਾ ਲੱਗ ਸਕੇ ਕਿ ਕੌਣ ਕੌਣ ਦੇਖ ਰਿਹਾ ਤੇ ਕੌਣ ਕੌਣ ਬਾਅਦ ਦੇ ਵਿੱਚ ਦੇਖੂਗਾ ਲਾਈਵ ਨੂੰ। ਬੇਸ਼ੱਕ ਟਾਈਮ ਤੁਹਾਡੇ ਕੋਲੇ ਵੀ ਲਿਮਟਿਡ ਹੁੰਦਾ, ਕਿਉਂਕਿ ਦੇਖਣਾ ਐਡਾ ਲੰਮਾ ਲਾਈਵ ਜਾਂ ਕਿਸੇ ਦੀਆਂ ਵੀਡੀਓ ਤੇ ਉਹਦੇ ਲਈ ਸਮਾਂ ਚਾਹੀਦਾ ਹੁੰਦਾ, ਤੇ ਉਹੀ ਅੱਜ ਕੱਲ੍ਹ ਕਿਸੇ ਕੋਲੇ ਹੈ ਨਹੀਂ। ਪਰ ਫਿਰ ਵੀ ਕੋਸ਼ਿਸ਼ ਕਰਿਆ ਕਰੋ ਵੀ ਜ਼ਰੂਰ ਆਪਣੇ ਵਿਚਾਰ ਲਿਖ ਕੇ ਜਾਇਆ ਕਰੋ, ਤਾਂ ਕਿ ਆਡੀਅੰਸ ਦੇ ਨਾਲ ਟੱਚ 'ਚ ਰਿਹਾ ਜਾ ਸਕੇ ਕਿ ਆਪਾਂ ਨੂੰ ਕੌਣ ਕੌਣ ਦੇਖਦਾ, ਕੌਣ ਕੌਣ ਕੀ ਪਸੰਦ ਕਰਦਾ। ਇਹ ਆ ਗਿਆ ਆਪਣਾ ਮੇਨ ਦਫ਼ਤਰ ਬਈ। ਗਰਮੀਆਂ ਦੇ ਵਿੱਚ ਲੱਗਦੀਆਂ ਰੌਣਕਾਂ ਇੱਥੇ। ਸਵਿਮਿੰਗ ਪੂਲ ਦੇ ਵਿੱਚ ਫਿਰ ਇਸ਼ਨਾਨ ਹੁੰਦੇ ਆ, ਇਸੇ 'ਚ ਹੀ ਗਰਮੀ ਲਹਿੰਦੀ ਆ ਕੇ। ਤੇ ਚੰਗੀ ਖਬਰ ਇਹ ਆ ਵੀ ਆਲ੍ਹਣੇ ਦੇ ਵਿੱਚ ਆਪਣੇ ਸਾਥੀ ਪਹੁੰਚ ਗਏ ਤੇ ਹੁਣ ਇੱਥੇ ਸੋਹਣਾ ਜਿਹਾ ਸੰਗੀਤ ਦੇਖਣ ਨੂੰ ਮਿਲਿਆ ਕਰੂਗਾ।
ਦੇਖੋ ਆਲ੍ਹਣਾ। ਬਹੁਤ ਲੋਕ ਕਹਿੰਦੇ ਹੁੰਦੇ ਆ ਕਿ ਜਿਹੜਾ ਪੰਛੀਆਂ ਨੂੰ ਆਲਸ ਬਣਾਤਾ, ਉਹਨਾਂ ਨੂੰ ਆਲਸੀ ਬਣਾਤਾ, ਵੀ ਜਿਹੜੀ ਚੀਜ਼ ਉਹਨਾਂ ਨੇ ਆਪ ਤਿਆਰ ਕਰਨੀ ਸੀ ਉਹ ਉਡਾ ਕੇ ਦੇਤੀ। ਬਾਈ ਇੰਨੇ ਪਾਗਲ ਨਹੀਂ ਹੁੰਦੇ ਪੰਛੀ ਵੀ ਉਹ ਮਿਹਨਤ ਨਾ ਕਰਨ ਇਸ ਚੀਜ਼ ਤੇ। ਇਹ ਇੱਕ ਟਿਕਾਣਾ ਬਣਿਆ ਹੋਇਆ, ਬਾਕੀ ਸਾਰੀ ਮਿਹਨਤ ਉਹਨਾਂ ਨੇ ਆਪ ਕਰੀ ਆ। ਤੁਸੀਂ ਦੇਖ ਸਕਦੇ ਹੋ ਭਰਿਆ ਪਿਆ ਬਿਲਕੁਲ। ਮੈਂ ਹੋਰ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਆ ਚੈੱਕ ਕਰੋ, ਪੂਰਾ ਅੰਦਰ ਤੱਕ ਇਹ ਭਰ ਕੇ ਉਹਨਾਂ ਨੇ ਆਪ ਦਾ ਰਹਿਣ ਬਸੇਰਾ ਜਿਹੜਾ ਤਿਆਰ ਕਰਿਆ। ਆਪਾਂ ਇੱਕ ਉਹਨਾਂ ਨੂੰ ਸਪੇਸ ਦਿੱਤੀ ਆ, ਕਿਉਂਕਿ ਜਿਹੜੀਆਂ ਆਹ ਛੱਤਾਂ ਆ ਗਈਆਂ ਨਾ ਬਾਈ, ਇਹ ਛੱਤਾਂ ਦੇ ਵਿੱਚ ਕਿਤੇ ਵੀ ਹੁਣ ਆਲ੍ਹਣਾ ਪਾਉਣ ਲਈ ਜਗ੍ਹਾ ਨਹੀਂ ਹੈਗੀ। ਆ ਜਿਹੜੀ ਮਿੱਟੀ ਦਾ ਘਰ ਵੀ ਬਣਾਉਂਦੀਆਂ ਨੇ ਨਾ, ਆ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤੇ ਅਸੀਂ ਕਦੇ ਇਹ ਵੀ ਉਤਾਰੇ ਨਹੀਂ, 2-2 ਸਾਲਾਂ ਦੇ ਵੀ ਪਏ ਆ, ਕਿਉਂਕਿ ਕੋਈ ਬਹੁਤਾ ਫਰਕ ਨਹੀਂ ਪੈਂਦਾ ਬਈ ਇਹ ਚੀਜ਼ਾਂ ਨਾਲ। ਖੇਤ ਦੇ ਵਿੱਚ ਆਪਾਂ ਇਹ ਚੀਜ਼ਾਂ ਰੱਖ ਸਕਦੇ ਹਾਂ। ਆਹ ਦੇਖੋ ਤੁਸੀਂ। ਸੋ ਇਹ ਆਪਾਂ ਇੱਕ ਸਪੇਸ ਦਿੱਤੀ ਆ ਇਹਨਾਂ ਨੂੰ, ਬਾਕੀ ਸਾਰਾ ਕੰਮ ਇਹਨਾਂ ਨੇ ਆਪ ਕੀਤਾ। ਸੋ ਮਿਹਨਤ ਆਪਾਂ ਜੇ ਕਹਿ ਦਈਏ ਵੀ ਆਲਸੀ, ਪੰਛੀਆਂ ਨੂੰ ਆਲਸੀ ਬਣਾਤਾ, ਤਾਂ ਉਹ ਜਾਇਜ਼ ਜਿਹੀ ਗੱਲ ਨਹੀਂ ਲੱਗਦੀ। ਬਾਕੀ ਤੁਸੀਂ ਦੱਸਿਓ ਬਈ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ, ਵੀ ਜਿਹੜੇ ਉਹ ਆਲ੍ਹਣੇ ਲੱਗੇ ਹੋਏ ਨੇ, ਲਾਏ ਨੇ ਜਾਂ ਕਿਸੇ ਨੇ ਬਣਾਵਟੀ ਤਿਆਰ ਕੀਤੇ ਨੇ, ਕੀ ਉਹ ਗਲਤ ਤਰੀਕਾ ਫਿਰ ਪੰਛੀਆਂ ਲਈ? ਹੁਣ ਉਹਦੇ 'ਚ ਜੇ ਤੁਸੀਂ ਦੇਖੋਗੇ ਨਾ, ਪੰਛੀ ਜਿਹੜਾ ਆਉਣੇ ਸ਼ੁਰੂ ਹੋ ਗਏ ਉੱਥੇ। ਸਾਡਾ ਤਾਂ ਇਹ ਆ ਵਿਚਾਰ ਇੱਥੇ ਪੰਜ ਚਾਰ ਆਹ ਕੰਧ ਤੇ ਉੱਪਰ ਸਾਰੇ, ਤਾਂ ਨਾਲੇ ਛਾਂ ਵੀ ਰਹਿੰਦੀ ਆ ਤੇ ਉੱਪਰੋਂ ਬਾਰਿਸ਼ ਦਾ ਵੀ ਕੋਈ ਖਤਰਾ ਨਹੀਂ, ਵੀ ਹੋਰ ਲਾ ਦਿੱਤੇ ਜਾਣ ਇੱਥੇ। ਸੋਹਣੇ ਵੀ ਲੱਗਦੇ ਆ ਤੇ ਬਾਕੀ ਪੰਛੀਆਂ ਦੀ ਆਵਾਜ਼ ਕਿਹਨੂੰ ਨਹੀਂ ਪਸੰਦ। ਕੋਸ਼ਿਸ਼ ਕਰਾਂਗੇ ਬਾਈ ਵੀ ਵੀਡੀਓ ਵੀ ਬਣਾਈਆਂ ਜਾਣ, ਕਿਉਂਕਿ ਹਮੇਸ਼ਾ ਅੱਜ ਤਾਈਂ ਫੋਨ ਸਿੱਧਾ ਹੀ ਫੜਿਆ, ਹੁਣ ਟੇਢਾ ਫੋਨ ਫੜ ਕੇ ਤੁਹਾਡੇ ਨਾਲ ਲੰਬੀਆਂ ਵੀਡੀਓ ਲੈ ਕੇ ਆ ਰਹੇ ਹਾਂ ਤੁਹਾਡੇ ਤੱਕ, ਕਿਉਂਕਿ ਕਈ ਚੀਜ਼ਾਂ ਟੇਢੇ ਫੋਨ ਨਾਲ ਹੀ ਹਿਸਾਬ 'ਚ ਆਉਂਦੀਆਂ ਫਿਰ। ਸੋ 12 ਕੁ ਮਿੰਟ ਦਾ ਬਾਈ ਲਾਈਵ ਹੋ ਚੁੱਕਿਆ ਆਪਣਾ, ਤੇ ਇੱਕ ਦੋ ਦਿਨ ਛੱਡ ਕੇ ਤੁਹਾਡੇ ਨਾਲ ਲਾਈਵ ਜ਼ਰੂਰ ਹੋਇਆ ਕਰਾਂਗੇ। ਪਿਆਰ ਸਪੋਰਟ ਜ਼ਰੂਰ ਕਰਿਓ ਸਾਰੇ। ਪੂਰਾ ਲਾਈਵ ਨਹੀਂ ਦੇਖ ਸਕਦੇ ਤਾਂ ਚਲੋ ਜਿੰਨਾ ਦੇਖ ਸਕਦੇ ਹੋ ਓਨਾ ਦੇਖਿਓ ਜ਼ਰੂਰ। ਤੇ ਕਮੈਂਟ ਜ਼ਰੂਰ ਸਾਂਝੇ ਕਰ ਦਿਆ ਕਰਿਓ, ਕੀ ਚੀਜ਼ ਤੁਹਾਨੂੰ ਪਸੰਦ ਆ, ਕਿਹੋ ਜਿਹੇ ਵਿਊ ਪਸੰਦ ਨੇ, ਕੀ ਤੁਹਾਨੂੰ ਵਧੀਆ ਲੱਗਦਾ ਸਾਡੀਆਂ ਵੀਡੀਓ ਦੇ ਵਿੱਚ ਦੇਖਣਾ। ਕਿਉਂਕਿ ਜਦੋਂ ਸਟਾਰਟਿੰਗ ਦੇ ਵਿੱਚ ਅਸੀਂ ਵੀਡੀਓ ਸ਼ੁਰੂ ਕੀਤੀਆਂ ਸੀ ਨਾ, ਤਾਂ ਲੋਕਾਂ ਦੇ ਵਿੱਚ, ਆਡੀਅੰਸ ਦੇ ਵਿੱਚ ਇਹ ਚੀਜ਼ ਸੀ ਕਿ ਸਾਨੂੰ ਤੁਹਾਡੇ ਜਿਹੜੇ ਖੇਤਾਂ ਦਾ ਵਿਊ ਆ ਬਹੁਤ ਵਧੀਆ ਲੱਗਦਾ। ਹਾਲਾਂਕਿ ਜਿਹੜੇ ਬੰਦੇ ਖੇਤਾਂ 'ਚ ਰਹਿੰਦੇ ਆ ਉਹਨਾਂ ਲਈ ਇਹ ਆਮ ਛੋਟੀ ਜਿਹੀ ਗੱਲ ਆ ਵੀ ਇਹ 'ਚ ਵਿਊ ਵਾਲੀ ਕੀ ਗੱਲ ਆ, ਪਰ ਬਹੁਤ ਲੋਕ ਇਸ ਚੀਜ਼ ਨੂੰ ਤਰਸਦੇ ਆ ਜਿਹੜੀਆਂ ਚੀਜ਼ਾਂ ਅਸੀਂ ਦਿਖਾਉਂਦੇ ਆ। ਇਸ ਤਰ੍ਹਾਂ ਮੋਟਰਾਂ 'ਤੇ ਦਰਖਤ ਆ, ਹਰੇਵਾਈ ਅਤੇ ਖੁੱਲ੍ਹਾ ਜਿਹਾ ਮਾਹੌਲ, ਸ਼ਾਂਤ ਜਿਹੀ ਜਗ੍ਹਾ, ਸੋ ਇਹ ਚੀਜ਼ਾਂ ਲੋਕ ਪਸੰਦ ਕਰਦੇ ਨੇ। ਸੋ ਉੱਥੇ ਫਿਰ ਵਧੀਆ ਲੱਗਦਾ ਹੈ ਨਾ ਵੀ ਚਲੋ ਆਪਣੀਆਂ ਇਹ ਚੀਜ਼ਾਂ ਪਸੰਦ ਆਉਂਦੀਆਂ ਨੇ। ਬਾਕੀ ਦਰਖਤ ਤਾਂ ਬਹੁਤ ਲੱਗੇ ਹੋਏ ਨੇ ਇੱਥੇ ਅਤੇ ਦਰਖਤ ਹਜੇ ਵੱਡੇ ਨਹੀਂ ਹੋਏ ਆ, ਨਿੰਮ ਨੇ, ਉਹ ਦੂਜੀ ਸਾਈਡ ਵੀ ਦਰਖਤ ਲੱਗੇ ਹੋਏ ਆ। ਕਿਉਂਕਿ ਬਈ ਦਰਖਤਾਂ ਦਾ ਫਾਇਦਾ ਇੰਨਾ, ਸਿਆਲ 'ਚ ਆਪਾਂ ਕਿਤੇ ਵੀ ਮੰਜਾ ਡਾਹ ਸਕਦੇ ਹਾਂ ਅਤੇ ਗਰਮੀ ਦੇ ਵਿੱਚ ਫਿਰ ਇਹਨਾਂ ਦਾ ਹੀ ਆਸਰਾ ਹੁੰਦਾ, ਕਿਉਂਕਿ ਕਮਰਾ ਵੀ ਠੰਡਾ ਰਹਿੰਦਾ, ਵੈਸੇ ਵੀ ਸਾਹ ਵੀ ਸੌਖਾ ਆਉਂਦਾ। ਸੋ ਬਹੁਤ ਧੰਨਵਾਦ ਜੋ ਜੋ ਲਾਈਵ ਦੇਖੂਗਾ, ਸ਼ੁਕਰੀਆ ਸਭ ਦਾ। ਅਤੇ ਜਸਦੀਪ ਜੀ, ਹਾਂਜੀ, ਸਤਿ ਸ਼੍ਰੀ ਅਕਾਲ। ਸੋ ਸ਼ੁਕਰੀਆ ਜੀ। ਹੁਣ ਲੱਗੇ ਹਾਂ ਲਾਈਵ ਬੰਦ ਕਰਨ ਅਤੇ ਕੁਛ ਨਾ ਕੁਛ ਤੁਹਾਡੇ ਲਈ ਜ਼ਰੂਰ ਸਾਂਝਾ ਕਰਿਆ ਕਰਾਂਗੇ ਆਉਂਦੇ ਦਿਨਾਂ ਦੇ ਵਿੱਚ ਵੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸੋ ਆਡੀਅੰਸ ਚਲੋ ਜੁੜ ਰਹੀ ਆ। ਕਣਕ ਦਿਖਾਓ। ਹਾਂਜੀ ਜ਼ਰੂਰ, ਕਣਕ ਹੋ ਗਈ ਐਡੀ ਐਡੀ, ਬੱਲੀਆਂ ਜਿਹੜੀਆਂ ਨਿਕਲ ਰਹੀਆਂ ਨੇ ਹਜੇ, ਆਹ ਚੈੱਕ ਕਰੋ ਤੁਸੀਂ, ਕਿਉਂਕਿ ਗੇਤੀਆਂ ਪਛੇਤੀਆਂ ਕਣਕਾਂ ਹੁੰਦੀਆਂ ਨੇ ਅਤੇ ਇਹਨਾਂ ਦਿਨਾਂ ਦੇ ਵਿੱਚ ਹੁਣ ਜਿਹੜਾ ਪਾਣੀ ਦਾ ਜ਼ੋਰ ਆ, ਪਾਣੀ ਚੱਲ ਰਿਹਾ ਹੁਣ ਇਹਨਾਂ ਨੂੰ, ਕਿਉਂਕਿ ਇਹਦੀ ਜਿਹੜੀ ਮਿਲਕਿੰਗ ਸਟੇਜ ਆ ਸ਼ੁਰੂ ਹੋ ਚੁੱਕੀ ਆ। ਚੈੱਕ ਕਰੋ, ਇਸ ਤਰ੍ਹਾਂ ਬੱਲੀ ਨਿਕਲਦੀ ਆ। ਪਹਿਲਾਂ ਬਣਦੀ ਹੈ ਇਹ 'ਚ ਪੀਪ, ਆਹ ਪੀਪਣੀ ਹੁੰਦੀ ਹੈ ਜਿਹੜੀ, ਉਸ ਤੋਂ ਬਾਅਦ ਇਹਦੀ ਸਟੇਜ ਇਸ ਤਰ੍ਹਾਂ ਮੂੰਹ ਖੁੱਲ੍ਹਦਾ ਖੁੱਲ੍ਹਦਾ ਅਤੇ ਫਿਰ ਇਹ ਪ੍ਰੋਪਰ ਜਿਹੜੀ ਬੱਲੀ ਇਸ ਤਰ੍ਹਾਂ ਤਿਆਰ ਹੋ ਜਾਂਦੀ ਆ ਅਤੇ ਉਸ ਤੋਂ ਬਾਅਦ ਇਹ 'ਤੇ ਹੁੰਦਾ ਹਮਲਾ ਦਾ। ਇਹਦੇ ਲਈ ਸਪਰੇਹਾਂ ਵੀ ਚੱਲਦੀਆਂ ਨੇ। ਠੀਕ ਹੈ ਜੀ, ਵੀ ਸ਼ੁਰੂ ਹੋ ਗਈਆਂ ਫੁੱਟਣੀਆਂ, ਆ ਚੈੱਕ ਕਰੋ, ਕਿਉਂਕਿ ਜਾਮਣਾਂ ਸਾਡੇ ਏਰੀਏ ਦੇ ਵਿੱਚ ਬਹੁਤ ਕਾਮਯਾਬ ਨੇ। ਇੱਕ ਜਾਮਣ ਅਤੇ ਇੱਕ ਨਿੰਬੂ ਬਹੁਤ ਜ਼ਿਆਦਾ ਲੱਗਦੀਆਂ ਨੇ।
ਓਕੇ ਜੀ, ਸਤਿ ਸ਼੍ਰੀ ਅਕਾਲ ਸਭ ਨੂੰ, ਧੰਨਵਾਦ।